ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਪੁਲਿਸ ਦੀ ਨਜਾਇਜ਼ ਮਾਈਨਿੰਗ ਨੂੰ ਲੈ ਕੇ। ਆਏ ਦਿਨ ਪਠਾਨਕੋਟ ਪੁਲਿਸ ਵੱਲੋਂ ਪਰਚੇ ਕੀਤੇ ਜਾ ਰਹੇ ਨੇ, ਜਿਹੜੀ ਨਜਾਇਜ਼ ਮਾਈਨਿੰਗ ਕਰਦੇ ਹੋਏ ਫੜੇ ਜਾ ਰਹੇ ਨੇ। ਦੱਸ ਦਈਏ ਕਿ ਕੱਲ੍ਹ ਵੀ ਨੰਗਲਪੁਰ ਏਰੀਏ ਦੇ ਵਿੱਚ ਵੀ ਇੱਕ ਪਰਚਾ ਹੋਇਆ। ਆਏ ਦਿਨ ਕਹਿ ਸਕਦੇ ਹਾਂ ਪਰਚੇ ਹੁੰਦੇ ਨੇ। ਅੱਜ ਵੀ ਜਿਹੜਾ ਅਸੀਂ ਇਸ ਵੇਲੇ ਪਠਾਨਕੋਟ ਦਾ ਹਲਕਾ ਪੋਹਾ ਹੈਗਾ, ਉਹਦਾ ਏਰੀਆ ਤਾਰਾਗੜ੍ਹ ਹੈਗਾ, ਜਿੱਥੇ ਖੜ੍ਹੇ ਹਾਂ ਮੌਜੂਦ। ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ, ਸੰਤ ਇੰਟਰਪ੍ਰਾਈਜ਼ ਸਟੋਨ ਕ੍ਰੈਸ਼ਰ ਹੈਗਾ। ਇੱਥੇ ਰੇਡ ਕੀਤੀ ਹੈ ਪੁਲਿਸ ਵੱਲੋਂ, ਪਠਾਨਕੋਟ ਦੀ ਪੁਲਿਸ, ਜਿਹੜੀ ਤਾਰਾਗੜ੍ਹ ਪੁਲਿਸ ਹੈਗੀ ਹੈ, ਮਨਜੀਤ ਸਿੰਘ ਐਸਐਚਓ ਹੈਗੇ ਨੇ, ਉਹਨਾਂ ਵੱਲੋਂ ਰੇਡ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਮਾਈਨਿੰਗ ਜਿੱਥੋਂ ਕੀਤੀ ਗਈ ਹੈ ਤਾਜ਼ੀ, ਉਹ ਏਰੀਆ ਹੈਗਾ। ਦੂਸਰੇ ਪਾਸੇ ਨੂੰ ਦੇਖੋ ਤੁਸੀਂ, ਇਹ ਮਸ਼ੀਨਰੀ ਹੈਗੀ ਹੈ, ਪੋਕਲੈਨ ਹੈਗੀ ਹੈ, ਟਿੱਪਰ ਹੈਗੀ ਹੈ। ਦੂਸਰੇ ਪਾਸੇ ਪੁਲਿਸ ਵੀ ਦੇਖ ਸਕਦੇ ਹੋ, ਵੱਡੇ ਪੱਧਰ ਦੇ ਉੱਤੇ ਪੁਲਿਸ ਖੜੀ ਹੈ। ਦੱਸ ਦਈਏ ਕਿ ਇੱਥੇ ਪੁਲਿਸ ਵੱਲੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਮਸ਼ੀਨਰੀ, ਚਾਹੇ ਪੋਕਲੈਨ ਹੋਏ, ਚਾਹੇ ਜੇਸੀਬੀ ਹੋਏ, ਚਾਹੇ ਟਿੱਪਰਾਂ ਹੋਣ, ਕਹਿੰਦੇ ਨੇ ਵੱਡੀ ਮਾਤਰਾ ਵਿੱਚ ਜਿਹੜੀਆਂ ਫੜੀਆਂ ਗਈਆਂ ਤੇ ਕੁਝ ਬੰਦਿਆਂ ਨੂੰ ਵੀ ਰਾਉਂਡ ਅਪ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਸਾਫ਼ ਲੱਭ ਰਿਹਾ ਕਿ ਇੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਨਾਲ ਮਾਈਨਿੰਗ ਵਿਭਾਗ ਦੇ ਜਿਹੜੇ ਐਸਡੀਓ ਹੈਗੇ ਬਰਿੰਦਰ ਜੀ, ਉਹ ਵੀ ਪਹੁੰਚੇ ਨੇ। ਹਰਕ੍ਰਿਸ਼ਨ ਜੀ ਜਿਹੜੇ ਡਿਪਟੀ ਹੈਗੇ ਨੇ ਡੀਐਸਪੀ, ਉਹ ਵੀ ਇੱਥੇ ਪਹੁੰਚੇ ਸੀਗੇ। ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਇਸ ਸੰਬੰਧ ਦੇ ਵਿੱਚ ਕਿ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ, ਕਿਉਂਕਿ ਆਏ ਦਿਨ ਜਿਹੜੀ ਇਹ ਕੰਪਲੇਨਾਂ ਆਉਂਦੀਆਂ ਮਾਈਨਿੰਗ ਦੀਆਂ, ਮਾਈਨਿੰਗ ਹੁੰਦੀ ਨਜ਼ਰ ਆਉਂਦੀ ਹੈ, ਤੇ ਉਹਨਾਂ ਨੇ ਸਾਫ਼ ਦੱਸਿਆ ਕਿ ਸਾਡੇ ਵੱਲੋਂ ਇੱਥੇ ਮੌਕੇ ਤੇ ਪਹੁੰਚੇ ਸੀਗੇ, ਪਤਾ ਲੱਗਾ ਸੀਗਾ ਕਿ ਮਾਈਨਿੰਗ ਹੋ ਰਹੀ ਹੈ ਤੇ ਮੌਕੇ ਤੇ ਕਾਫੀ ਮਸ਼ੀਨਰੀ ਵੀ ਫੜੀ ਗਈ ਹੈ, ਕੁਝ ਬੰਦੇ ਵੀ ਜਿਹੜੇ ਆ ਰਾਉਂਡ ਅਪ ਕੀਤੇ ਗਏ ਨੇ, ਫੜੇ ਗਏ ਨੇ। ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਜਾਂਚ ਚੱਲ ਰਹੀ ਹੈ ਤੇ ਆਪਾਂ ਜਿਹੜਾ ਕ੍ਰੈਸ਼ਰ ਮਾਲਕ ਆ ਉਹਦਾ ਵੀ ਪਤਾ ਲਗਾਵਾਂਗੇ ਤੇ ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ। ਦੋਸਤੋ, ਸਾਨੂੰ ਗੱਲ ਸੁਣਾਉਂਦੇ ਹਾਂ ਉਹਨਾਂ ਨਾਲ ਕੀਤੀ ਹੋਈ ਵੀ ਕੀ ਮਾਮਲਾ ਕੀਤਾ ਗਿਆ ਦਰਜ ਤੇ ਕਿੰਨੀ ਮਸ਼ੀਨਰੀ ਹੈਗੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਇਹ ਜਿਹੜਾ ਮਾਈਨਿੰਗ ਦਾ ਮਾਮਲਾ ਹੈਗਾ, ਕੀ ਹੈਗਾ ਤੇ ਕੀ ਪਰਚਾ ਕੀਤਾ ਗਿਆ, ਕਿਹੜਾ ਕ੍ਰੈਸ਼ਰ, ਕਿੰਨੀ ਮਸ਼ੀਨਰੀ ਸੀਗੀ?
ਇਹ ਜਿਹੜਾ ਇਹ ਸੰਤ ਸਟੋਨ ਕ੍ਰੈਸ਼ਰ ਹੈ ਜੀ, ਗੱਜੂ ਜਗੀਰ ਦੀ ਇਹ ਜ਼ਮੀਨ ਹੈ, ਥਾਣਾ ਹੈਗਾ ਜੀ ਤਾਰਾਗੜ੍ਹ। ਇਹਦੇ ਵਿੱਚ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇਲੀਗਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ, ਡਿਗਿੰਗ ਹੋ ਰਹੀ ਹੈ। ਜੋ ਮੇਰੇ ਐਸਐਚਓ ਸਾਹਿਬ ਮਨਜੀਤ ਸਿੰਘ ਐਸਐਚਓ ਤਾਰਾਗੜ੍ਹ ਇੱਥੇ ਮੌਕੇ ਤੇ ਪਹੁੰਚੇ ਤੇ ਇੱਥੇ ਆ ਕੇ ਦੇਖਿਆ ਤੇ ਮੁੜ ਕੇ ਫਿਰ ਜਿਹੜਾ ਆਪਣਾ ਮਾਈਨਿੰਗ ਦੇ ਆਫੀਸਰਸ, ਐਸਡੀਓ ਸਾਹਿਬ ਨੂੰ ਇੱਥੇ ਬੁਲਾਇਆ ਗਿਆ, ਜੇਈ ਸਾਹਿਬ ਨੂੰ ਬੁਲਾਇਆ ਗਿਆ। ਉਹਨਾਂ ਨੇ ਤੇ ਸਾਡੇ ਨਾਲ ਇਹ ਮੌਕਾ ਦੇਖਿਆ ਤੇ ਇੱਥੇ ਕੋਈ ਇੱਕ ਪੋਕਲੈਨ ਨੇ ਮੌਕੇ ਦੇ ਉੱਤੇ, ਇੱਕ ਪੋਕਲੈਨ ਨੇ ਇੱਕ ਗੱਡੀ, ਇੱਕ ਉਹ ਆਪਣੇ ਹੋਰ ਟਿੱਪਰ ਖੜਾ ਤੇ ਇੱਧਰ ਇੱਕ ਜਿਹੜਾ ਹੋਰ ਇਹਨਾਂ ਦਾ ਏਰੀਆ, ਉੱਥੇ ਵੀ ਗੱਡੀਆਂ ਤਿੰਨ ਜਿਹੜੀਆਂ ਆਪਣੀਆਂ ਪੋਕਲੈਨਾਂ ਨੇ ਤੇ ਟਿੱਪਰ ਖੜੇ ਨੇ ਕਾਫੀ, ਛੇ ਜਾਂ ਸੱਤ ਟਿੱਪਰ ਨੇ ਖੜੇ ਹੋਏ। ਤੇ ਉਹਦੇ ਸੰਬੰਧ ਵਿੱਚ ਅਸੀਂ ਆਪਣਾ ਮਾਈਨਿੰਗ ਐਸਡੀਓ ਸਾਹਿਬ ਆਏ ਨੇ, ਉਹ ਸਾਨੂੰ ਲਿਖ ਕੇ ਦੇ ਰਹੇ ਨੇ। ਅਸੀਂ ਉਸ ਅਨੁਸਾਰ ਅਸੀਂ ਬਣਦੀ ਇੱਕ ਜਿਹੜਾ ਪਰਚਾ ਦਰਜ ਕਰਕੇ ਅਗਲੀ ਜਿਹੜੀ ਤਫਤੀਸ਼ ਹੈ ਉਹ ਕਰਾਂਗੇ।
ਸਰ, ਬੰਦਿਆਂ ਦੇ ਵੀ ਕੋਈ
ਇਹਨਾਂ ਦੇ ਵਿੱਚੋਂ ਕੋਈ ਜਿਹੜੇ ਆਪਣੇ ਮੌਕੇ ਤੇ ਤਿੰਨ ਡਰਾਈਵਰ ਆਪਾਂ ਕਾਬੂ ਕੀਤੇ ਆ, ਤੇ ਉਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਹੜਾ ਇਹ ਕ੍ਰੈਸ਼ਰ ਦੇ ਮਾਲਕਾਂ ਤੇ ਵੀ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ।